ਰਿਕੁਐਸਟ ਕਰਾਂਗਾ ਕਿ ਇਹਨਾਂ ਨੂੰ ਚਾਈਨਾ ਡੋਰ ਨਾ ਵਰਤਣ ਦਿਓ, ਵੱਧ ਤੋਂ ਵੱਧ ਆਮ ਡੋਰ ਵਰਤਣ। ਚਲੋ ਮਹਿੰਗੀ ਜ਼ਰੂਰ ਮਿਲਦੀ ਆ, ਪਰ ਇਹ ਹੈ ਕਿ ਕਿਸੇ ਦੀ ਜਾਨ ਨੂੰ ਖਤਰਾ ਨਹੀਂ ਹੁੰਦਾ। ਇਹ ਵੀ ਚਾਈਨਾ ਡੋਰ ਵੇਚਦੇ ਆ, ਸਾਰੇ ਫੜ ਕੇ ਬੰਦ ਕਰ ਦੇਣੇ ਚਾਹੀਦੇ ਇੱਕ ਵਾਰੀ, ਤੇ ਜਿਹੜਾ ਉੱਤੇ ਛੱਤ 'ਤੇ ਵੀ ਉਡਾਉਂਦਾ ਵਾ, ਉਹਨੂੰ ਵੀ ਫੜ ਕੇ ਅੰਦਰ ਕਰ ਦਿਓ। ਆਪੇ ਹੀ ਸਭ ਕੁਝ ਖਤਮ ਹੋ ਜਾਣਾ, ਫਿਰ ਇਹ ਇਸੇ ਡੋਰ ਵੱਲ ਹੋ ਜਾਣਗੇ ਲੋਕ। ਪਤੰਗ ਕੋਈ ਕੋਈ ਬਣਾਉਂਦਾ, ਸਾਰੇ ਸ਼ਹਿਰ 'ਚ ਨਹੀਂ ਬਣਾਉਂਦੇ, ਰੈਡੀਮੇਡ ਤੀਲਾ ਵਰਤਦੇ ਆ। ਅਸੀਂ ਵਾਂਸ ਦਾ ਤੀਲਾ ਹੀ ਯੂਜ਼ ਕਰਦੇ ਹਾਂ। ਵਾਂਸ ਲਿਆ ਕੇ ਪ੍ਰੋਪਰ ਉਹਦੀ ਕਟਾਈ ਵੀ ਹੁੰਦੀ ਹੈ।
ਲੋਹੜੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਤੇ ਲੋਹੜੀ ਦੇ ਤਿਉਹਾਰ ਦੇ ਉੱਪਰ ਅਗਰ ਮਾਝੇ ਦੀ ਗੱਲ ਕਰੀਏ ਤਾਂ ਮਾਝੇ ਦੇ ਵਿੱਚ ਬਹੁਤ ਸਾਰੇ ਨੌਜਵਾਨ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਦੇ ਨੇ, ਗੁੱਡੀਆਂ ਉਡਾਉਂਦੇ ਨੇ, ਪਤੰਗਾਂ ਉਡਾਉਂਦੇ ਨੇ ਤੇ ਉਹ ਪਤੰਗਾਂ ਤੇ ਗੁੱਡੀਆਂ ਕਿਸ ਤਰੀਕੇ ਬਣਦੀਆਂ, ਅੱਜ ਤੁਹਾਨੂੰ ਉਹ ਵੀ ਦਿਖਾਉਣ ਜਾ ਰਹੇ ਹਾਂ। ਲੇਕਿਨ ਦੂਸਰੇ ਪਾਸੇ ਬਹੁਤ ਸਾਰੇ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਦੇ ਆ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਤੇ ਹੁਣ ਪੂਰਨ ਤੌਰ ਤੇ ਪਾਬੰਦੀ ਵੀ ਲਗਾਈ ਗਈ ਹੈ। ਤਾਂ ਦੂਸਰੇ ਪਾਸੇ ਜਿੱਥੇ ਪਤੰਗਬਾਜ਼ੀ ਕਰਨ ਵਾਲੇ ਨੌਜਵਾਨ ਪਤੰਗਾਂ ਖਰੀਦਣ ਆਉਂਦੇ, ਉੱਥੇ ਹੀ ਉਹਨਾਂ ਦੁਕਾਨਾਂ ਦੇ ਉੱਪਰ ਹੁਣ ਧਾਗੇ ਵਾਲੀ ਡੋਰ ਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ। ਸਾਡੇ ਨਾਲ ਵੀਰ ਜੀ ਹੁਣ ਮੌਜੂਦ ਹੈ ਜੋ ਕਿ ਪਤੰਗਾਂ ਬਣਾਉਣ ਦਾ ਕੰਮ ਕਰਦੇ ਆ ਤੇ ਗੱਲਬਾਤ ਕਰਦੇ ਆ। ਵੀਰ ਜੀ, ਕੀ ਕਹਿਣਾ ਚਾਹੋਗੇ, ਪਤੰਗਾਂ ਬਣਾਉਂਦੇ ਜੇ, ਗੁੱਡੀਆਂ ਬਣਾਉਂਦੇ ਜੇ, ਇਸ ਵਾਰ ਡੋਰ ਨੂੰ ਖਾਸ ਕਰਕੇ ਧਾਗੇ ਵਾਲੀ ਡੋਰ ਨੂੰ ਪ੍ਰਮੋਟ ਕਰ ਰਹੇ ਜੀ?
ਡੋਰ ਨੂੰ ਅਸੀਂ ਇਸ ਕਰਕੇ ਪ੍ਰਮੋਟ ਕਰ ਰਹੇ ਹਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਡੋਰ 'ਤੇ ਵੀ ਪਤੰਗਬਾਜ਼ੀ ਹੁੰਦੀ ਸੀਗੀ। ਉਸ ਹੁਣ ਜਿਹੜੇ ਬੱਚੇ ਆ, ਉਹਨਾਂ ਨੂੰ ਪਤਾ ਹੀ ਨਹੀਂ ਗਾ, ਉਹ ਚਾਈਨਾ ਡੋਰ ਵਰਤਦੇ।
ਜੀ
ਮੈਂ ਮਾਂ ਪਿਓ ਨੂੰ ਵੀ ਰਿਕੁਐਸਟ ਕਰਾਂਗਾ ਕਿ ਇਹਨਾਂ ਨੂੰ ਚਾਈਨਾ ਡੋਰ ਨਾ ਵਰਤਣ ਦਿਓ, ਵੱਧ ਤੋਂ ਵੱਧ ਆਮ ਡੋਰ ਵਰਤਣ।
ਜੀ
ਚਲੋ ਮਹਿੰਗੀ ਜ਼ਰੂਰ ਮਿਲਦੀ ਆ, ਪਰ ਇਹ ਹੈ ਕਿ ਕਿਸੇ ਦੀ ਜਾਨ ਨੂੰ ਖਤਰਾ ਨਹੀਂ ਹੁੰਦਾ।
ਜੀ।
ਅਤੇ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਸਾਡੇ ਕੋਲ 16 ਤਾਰ ਦੀ ਚਰਖੜੀ ਹੈ, ਸਪੈਸ਼ਲ ਬਰੇਲੀ ਤੋਂ ਲਾ ਕੇ ਆਈ ਹੈ ਸਪੈਸ਼ਲ।
ਜੀ। ਇਹ 'ਚ ਕੀ ਖਾਸ ਕੀ ਹੈਗਾ ਇਹਨਾਂ 'ਚ?
ਇਹ 'ਚ ਖਾਸ ਇਹੋ ਹੀ ਹੈ, ਇਹ ਜਿਹੜੀ ਗਰਾਊਂਡ 'ਚ ਆਪਾਂ ਯੂਜ਼ ਕਰਦੇ ਹਾਂ ਨਾ ਪਤੰਗ, ਅਤੇ ਗਰਾਊਂਡ 'ਚ ਆਪਾਂ ਪਤੰਗ ਉਡਾਉਂਦੇ ਹਾਂ।
ਜੀ
ਆਹ ਦੇਖੋ, ਇਹ ਹੈਗੀ 12 ਪਲੱਸ, ਇਹਦੇ ਉੱਤੇ ਲਿਖਿਆ ਹੁੰਦਾ 12 ਤਾਰ।
ਜੀ
ਆਹ ਦੇਖੋ, 12 ਤਾਰ ਲਿਖੀ ਨਾ, 6 ਰੀਲ।
ਜੀ।
ਇਹ ਮਤਲਬ ਕਹਿਣ ਦਾ ਕਿ ਇਹ ਆਪਾਂ 100 ਚਰਖੜੀ ਵੇਚ ਚੁੱਕੇ ਹਾਂ ਇਸ ਸਾਲ।
ਜੀ
ਪਿਛਲੇ ਸਾਲ ਤੇ ਚਲੋ ਇਹਦੀ ਡਿਮਾਂਡ ਹੀ ਨਹੀਂ ਹੈਗੀ ਸੀ, ਉਦੋਂ ਚਾਈਨਾ ਡੋਰ ਹੈਗੀ ਸੀ। ਸਰਕਾਰ ਨੇ
ਕੀ ਲੱਗਦਾ ਕਿ ਇਸ ਵਾਰ ਜਿਹੜੀ ਸਰਕਾਰ ਵੱਲੋਂ ਸਖਤ ਕਦਮ ਚੁੱਕੇ ਗਏ ਡੋਰ ਦੇ ਖਿਲਾਫ, ਉਹਦਾ ਅਸਰ ਦੇਖਣ ਨੂੰ ਮਿਲਿਆ?
ਅਸਰ ਹੈਗਾ, ਅਸਰ ਹੈਗਾ, ਹੋਣਾ ਵੀ ਚਾਹੀਦਾ ਵਾ। ਮੈਂ ਤਾਂ ਕਹਿੰਦਾ ਸਾਰੇ ਜਿੰਨੇ ਵੀ ਚਾਈਨਾ ਡੋਰ ਵੇਚਦੇ ਆ, ਸਾਰੇ ਫੜ ਕੇ ਬੰਦ ਕਰ ਦੇਣੇ ਚਾਹੀਦੇ ਇੱਕ ਵਾਰੀ, ਅਤੇ ਜਿਹੜਾ ਉੱਤੇ ਛੱਤ 'ਤੇ ਵੀ ਉਡਾਉਂਦਾ ਵਾ, ਉਹਨੂੰ ਵੀ ਫੜ ਕੇ ਅੰਦਰ ਕਰ ਦਿਓ।
ਜੀ ਜੀ
ਆਪੇ ਹੀ ਸਭ ਕੁਝ ਖਤਮ ਹੋ ਜਾਣਾ, ਫਿਰ ਇਹ ਇਸੇ ਡੋਰ ਵੱਲ ਹੋ ਜਾਣਗੇ ਲੋਕੀ।
ਜੀ ਜੀ। ਤਾਂ ਪਤੰਗਬਾਜ਼ੀ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਪਤੰਗਾਂ ਤੁਹਾਡੇ ਵੱਲੋਂ ਇੱਥੇ ਤਿਆਰ ਕੀਤੀਆਂ ਜਾਂਦੀਆਂ ਜਾਂ ਕਿਹੜੀਆਂ-ਕਿਹੜੀਆਂ ਗੁੱਡੀਆਂ ਤੁਹਾਡੇ ਵੱਲੋਂ ਤਿਆਰ ਕੀਤੀਆਂ ਜਾਂਦੀਆਂ?
ਸਾਡੇ ਕੋਲ ਸਾਰੇ ਸਾਈਜ਼ ਹੁੰਦੇ ਆ, ਸਾਡੇ ਕੋਲ ਪੌਣੀ ਤੋਂ ਲੈ ਕੇ 6 ਫੁੱਟ ਤੱਕ ਸਾਡੇ ਕੋਲ ਸਾਈਜ਼ ਅਵੇਲੇਬਲ ਹੈਗੇ ਨੇ।
ਜੀ ਜੀ। ਤੇ ਕਿੰਨਾ ਸਮਾਂ ਲੱਗਦਾ ਇਹਨੂੰ ਤਿਆਰ ਕਰਨ ਦੇ ਵਿੱਚ ਜਾਂ ਕਦੋਂ ਤੋਂ ਤੁਸੀਂ ਸ਼ੁਰੂ ਹੋ ਜਾਂਦੇ ਸਾਲ ਦਾ, ਕਿਉਂਕਿ ਜਨਵਰੀ 'ਚ ਲੋਹੜੀ ਹੁੰਦੀ ਹੈ, ਫਿਰ ਕਦੋਂ ਤੁਸੀਂ ਸ਼ੁਰੂ ਹੁੰਦੇ?
ਸਾਡਾ ਲੋਹੜੀ ਖਤਮ ਹੁੰਦੀ ਹੈ, ਨਾਲ ਹੀ ਸਟਾਰਟ ਹੋ ਜਾਂਦਾ ਕੰਮ, ਅਤੇ ਮਤਲਬ 12 ਮਹੀਨੇ ਹੀ ਆਪਾਂ ਕੰਮ ਹੀ ਕਰਦੇ ਹਾਂ, ਅਤੇ 12 ਮਹੀਨੇ ਦੇ ਵਿੱਚ ਇੱਕ ਛੁੱਟੀ ਨਹੀਂ ਹੈ ਸਾਡੇ ਕੋਲ।
ਜੀ ਜੀ। ਖਾਸ ਕਿਹੜੀ ਕਿਹੜੀ ਹੁੰਦੀ ਹੈ ਪਤੰਗ?
ਖਾਸ ਸਾਡੇ ਕੋਲ ਮੇਨ ਜਿਹੜੀ ਜ਼ਿਆਦਾਤਰ ਲੋਕੀ ਡਿਮਾਂਡ 'ਚ ਹੈਗੀ ਆ ਪੌਣੀ, ਤਾਵੀ, ਡੇਢ ਤਾਵੀ। ਹੁਣ ਅੱਜ ਕੱਲ੍ਹ ਪਾਕਿਸਤਾਨੀ ਦਾ ਬਹੁਤ ਟਰੈਂਡ ਆ, ਪਾਕਿਸਤਾਨੀ ਤੁਸੀਂ ਵੇਖ ਸਕਦੇ ਹੋ, ਤੇ ਇਹਨਾਂ ਦਾ ਬਹੁਤ ਟਰੈਂਡ ਆ ਇੱਥੇ, ਲੋਕੀ ਜਿੰਨੇ ਮਰਜ਼ੀ ਪੈਸੇ ਖਰਚ ਦਿੰਦੇ ਆ ਤੇ ਮਤਲਬ ਮਨ ਪਸੰਦੀਆਂ ਉਹਨਾਂ ਨੂੰ ਲੱਗਦਾ ਕਿ ਠੀਕ ਹੈ, ਉਹ ਇਹ ਚੀਜ਼ ਹੋ ਜਾਂਦੀ ਹੈ।
ਹੂੰ ਹੂੰ ਅਗਰ ਅੰਮ੍ਰਿਤਸਰ 'ਚ ਪਤੰਗ ਬਣਾਉਣ ਦੀ ਜਾਂ ਗੁੱਡੀ ਬਣਾਉਣ ਦੀ ਗੱਲ ਕਰੀਏ ਤਾਂ ਪਹਿਲ ਦੇ ਆਧਾਰ ਤੇ ਤੁਹਾਡੀ ਦੁਕਾਨ ਦਾ ਨਾਮ ਨਿਕਲ ਕੇ ਸਾਹਮਣੇ ਆਉਂਦਾ। ਅਜਿਹਾ ਕੀ ਖਾਸ ਹੈਗਾ ਤੁਹਾਡੀਆਂ ਗੁੱਡੀਆਂ 'ਚ ਜਾਂ ਪਤੰਗਾਂ 'ਚ? ਹੁਣ ਵੀ ਦੇਖਿਆ ਨੌਜਵਾਨਾਂ ਦੀਆਂ ਬਾਹਰ ਲਾਈਨਾਂ ਲੱਗੀਆਂ ਪਈਆਂ।
ਇਹ ਖਾਸ ਇਹ ਆ ਕਿ ਸਾਡਾ ਪਿਆਰ ਆ ਸਭ ਨਾਲ, ਠੀਕ ਹੈ। ਅਸੀਂ ਕਸਟਮਰ ਨੂੰ ਡੀਲਿੰਗ ਵੀ ਇਸ ਤਰ੍ਹਾਂ ਕਰੀਦੀ ਆ ਕਿ ਉਹ ਕਸਟਮਰ ਕਿਤੇ ਨਹੀਂ ਜਾਂਦਾ। ਤੇ ਇੱਕ ਤਾਂ ਸਾਡੀ ਪਤੰਗ ਦੀ ਉਡਾਰ ਵੀ ਵਧੀਆ ਵਾ, ਮਹਾਰਾਜ ਦੀ ਕਿਰਪਾ ਵਾ, ਵਾਹਿਗੁਰੂ ਨੇ ਚਲੋ ਪਤਾ ਨਹੀਂ ਕਿਹੜੇ ਕਿਵੇਂ ਹੱਥ ਰੱਖ ਕੇ ਸਾਨੂੰ ਉੱਪਰ ਲੈ ਗਏ ਆ। ਆਪਾਂ ਇੰਨੇ ਜੋਗੇ ਨਹੀਂ ਹੈਗੇ, ਉਹਨਾਂ ਨੇ ਮਿਹਰ ਕੀਤੀ ਹੈ ਤੇ ਆਪਾਂ ਇਸ ਲੈਵਲ 'ਤੇ ਹੈਗੇ ਆ।
ਇੱਕ ਖਾਸ ਗੱਲ ਇਹ ਵੇਖਣ ਨੂੰ ਮਿਲੀ ਕਿ ਤੁਸੀਂ ਬਾਂਸ ਦੇ ਨਾਲ ਜਿਹੜੀ ਹੈ ਪਤੰਗ ਬਣਾਉਂਦੇ ਜਾਂ ਗੁੱਡੀ ਬਣਾਉਂਦੇ ਜੇ, ਉਹ ਕੀ ਤਰੀਕਾ ਹੈਗਾ ਉਹ ਬਣਾਉਣ ਦਾ ਸਰ?
ਬਾਂਸ ਦੇ ਤੀਲੇ ਦੀ ਪਤੰਗ ਕੋਈ ਕੋਈ ਬਣਾਉਂਦਾ, ਸਾਰੇ ਸ਼ਹਿਰ 'ਚ ਨਹੀਂ ਬਣਾਉਂਦੇ, ਰੈਡੀਮੇਡ ਤੀਲਾ ਵਰਤਦੇ ਆ। ਅਸੀਂ ਬਾਂਸ ਦਾ ਤੀਲਾ ਹੀ ਯੂਜ਼ ਕਰਦੇ ਹਾਂ। ਬਾਂਸ ਲਿਆ ਕੇ ਪ੍ਰੋਪਰ ਉਹਦੀ ਕਟਾਈ ਵੀ ਹੁੰਦੀ ਹੈ। ਤੁਸੀਂ ਮੇਰੇ ਕੋਲ ਕਿਤੇ ਆਓਗੇ ਨਾ ਫਰਵਰੀ ਦੇ ਮਹੀਨੇ, ਆਪਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਉਹ 'ਚੋਂ ਬਾਂਸ 'ਚੋਂ ਤੀਲੇ ਨਿਕਲਦੇ ਆ।
ਇਹਦਾ ਮਤਲਬ ਤੁਸੀਂ ਫਰਵਰੀ ਤੋਂ ਸ਼ੁਰੂ ਹੋ ਜਾਂਦੇ ਤੇ ਦਸੰਬਰ ਤੱਕ ਪਤੰਗਾਂ ਬਣਦੀਆਂ?
ਭਾਜੀ, ਫਰਵਰੀ ਤੋਂ ਲੈ ਕੇ ਮਤਲਬ ਕਹਿ ਲਓ 12 ਮਹੀਨੇ ਦੇ ਅੱਜ ਜੇ ਹੈਗੇ ਨਾ 12 365 ਦਿਨ, ਸਾਡੇ ਕੋਲ ਮਤਲਬ ਡਬਲ ਕੰਮ ਹੈ।
ਜੀ,
ਹਾਂ, ਸਾਨੂੰ 17 18 ਘੰਟੇ ਕੰਮ ਕਰਨਾ ਪੈਂਦਾ।
ਜੀ। ਤੇ ਫਿਰ ਜਿਹੜੀ ਤੁਸੀਂ ਪਤੰਗਾਂ ਜਾਂ ਗੁੱਡੀਆਂ ਤਿਆਰ ਕਰਦੇ ਜੇ, ਇਹ ਦੁਕਾਨਦਾਰਾਂ ਨੂੰ ਅੱਗੇ ਹੋਲਸੇਲ ਤੇ ਵੇਚਦੇ ਜੇ ਜਾਂ ਸ਼ਹਿਰ ਵਾਸੀ ਤੁਹਾਡੇ ਕੋਲ ਲੈਣ ਆਉਂਦੇ?
ਸਾਡੇ ਕੋਲ ਨਾ 5 ਦੁਕਾਨਾਂ ਲੱਗੀਆਂ ਵਾ, ਕੁਛ ਬਾਹਰ ਦੇ ਕਸਟਮਰ ਵੀ ਲੱਗੇ ਹੋਏ ਨੇ ਫੋਰਨ ਕੰਟਰੀਆਂ ਦੇ, ਉਹਨਾਂ ਨੂੰ ਆਪਾਂ ਸਪਲਾਈ ਕਰੀਦੀ ਹੈ। ਤੇ ਫਿਰ ਕੁਛ ਆਪਾਂ ਲਾਸਟ ਵਾਲੇ ਦਿਨਾਂ 'ਚ ਆਪਣੇ ਜੋਗਾ ਸਟੋਕ ਰੱਖੀਦਾ ਕਿ ਸਾਡੇ ਕੋਲ ਵੀ ਕਸਟਮਰ ਨਾ ਮੁੜੇ, ਸਾਡੀ ਵੀ ਦੁਕਾਨਦਾਰੀ ਨਾ ਖਰਾਬ ਹੋਵੇ, ਇਹ ਚੀਜ਼ ਹੁੰਦੀ ਹੈ।
ਜੀ, ਤਾਂ ਫਿਰ ਕਦੋਂ ਤੱਕ ਸਟਾਕ ਅਵੇਲੇਬਲ ਰਹਿੰਦਾ ਤੁਹਾਡੇ ਕੋਲ?
ਸਟੋਕ ਸਾਡਾ 25 ਤਰੀਕ ਤੱਕ ਦਸੰਬਰ ਦੀ। ਉਸ ਤੋਂ ਬਾਅਦ ਸਾਡੇ ਕੋਲ ਬੜੀ ਮੁਸ਼ਕਲ ਹੁੰਦੀ ਹੈ, ਸਾਨੂੰ ਵੀ ਪ੍ਰੋਬਲਮ ਆਉਂਦੀ ਕਿ ਸਾਡੇ ਕੋਲ ਸਟੋਕ ਨਹੀਂ ਹੁੰਦਾ। ਤੇ ਅਸੀਂ ਕਈ ਵਾਰੀ ਬੜੇ ਸ਼ਰਮਿੰਦਾ ਹੁੰਦੇ ਹਾਂ ਕਿ ਯਾਰ ਆਪਣਾ ਬੰਦਾ ਆਇਆ, ਇਹਨੂੰ ਆਪਾਂ ਸਟੋਕ ਨਹੀਂ ਦੇ ਸਕੇ। ਪਰ ਸਾਡੀ ਵੀ ਮਜਬੂਰੀ ਹੈ ਕਿ ਬਣਨੀ ਕਿਤੇ ਕਿੰਨੀ ਕੁ ਹੈ। ਇਹ ਦਿਨਾਂ 'ਚ ਵੈਸੇ ਵੀ ਤੁਹਾਨੂੰ ਪਤਾ ਸਰਦੀ ਹੁੰਦੀ, ਕੰਮ ਘੱਟ ਹੁੰਦਾ, ਤੇ ਫਿਰ ਵੀ ਆਪਾਂ ਕੋਸ਼ਿਸ਼ ਕਰੀਦੀ ਕਿ ਉਹਨੂੰ ਕੁਛ ਨਾ ਕੁਛ ਦੇ ਕੇ ਤੋਰੀਏ।
ਜੀ, ਤਾਂ ਇੱਕ ਕਈ ਨੌਜਵਾਨ ਹੁੰਦੇ ਨਾ, ਉਹ ਲੋਹੜੀ ਦੇ ਨਜ਼ਦੀਕ ਜਾ ਕੇ ਆਪਣੀ ਸਪੈਸ਼ਲ ਕਾਈਟਸ ਜਿਹੜੀਆਂ ਤਿਆਰ ਕਰਵਾਉਂਦੇ ਆ, ਸਪੈਸ਼ਲ ਪਤੰਗਾਂ ਤਿਆਰ ਕਰਵਾਉਂਦੇ ਆ, ਕੋਈ ਸਟੀਕਰ ਨਾਲ ਕੋਈ ਕੁਝ ਲਿਖਵਾ ਕੇ, ਫਿਰ ਉਹ ਕਦੋਂ ਤੱਕ ਬੁਕਿੰਗ ਲੈਂਦੇ?
ਉਹਦਾ ਇਸ ਤਰ੍ਹਾਂ ਹੁੰਦਾ ਪ੍ਰੋਸੀਜਰ, ਆਪਾਂ ਪਲੇਨ ਪਤੰਗ ਤਿਆਰ ਰੱਖੀ ਦੀ ਹੈ ਤੇ ਜਿਵੇਂ ਕਿਸੇ ਨੇ ਨਾਂ ਲਿਖਾਉਣਾ ਹੋਵੇ ਫਿਰ ਉਹਨੂੰ ਕਹੀਦਾ ਭਰਾ ਇਸ ਤਰ੍ਹਾਂ ਜਾਂ ਨੰਬਰ ਪਲੇਟਾਂ ਵਾਲੇ ਕੋਲ, ਸਾਡੇ ਕੋਲ ਟਾਈਮ ਦੀ ਸ਼ੋਰਟੇਜ ਹੁੰਦੀ ਹੈ, ਆਪਾਂ ਹੈਂਡ ਮੇਡਿੰਗ ਨਹੀਂ ਕਰ ਸਕਦੇ। ਫਿਰ ਉਹਨੂੰ ਨੰਬਰ ਪਲੇਟਾਂ ਵਾਲੇ ਕੋਲ ਭੇਜ ਦਈਦਾ, ਉਹ ਸਟੀਕਰ ਕੱਢ ਕੇ ਉਹਦੇ ਉੱਤੇ ਨਾਮ ਕਰ ਦਿੰਦੇ ਆ। ਜੇ ਪ੍ਰਿੰਟ ਕਢਾਉਣਾ ਸਿੱਧੂ ਮੂਸੇਵਾਲੇ ਦਾ, ਉਹ ਵੀ ਉੱਥੋਂ ਕਢਾ ਕੇ ਲਾ ਲੈਂਦੇ ਆ।
ਜੀ ਜੀ।
ਹਾਂਜੀ।
ਤਾਂ ਹੋਰ ਇਸ ਤੋਂ ਇਲਾਵਾ ਕਿੰਨੇ ਰੁਪਏ ਤੋਂ ਗੁੱਡੀ ਸ਼ੁਰੂ ਹੋ ਜਾਂਦੀ ਹੈ ਤੇ ਇਸ ਵਾਰ ਦੀ ਗੱਲ ਕਰੀਏ ਤੇ ਕਿੰਨੇ ਤੱਕ ਜਾ ਰਹੀ ਹੈ?
ਸਾਡੀ ਇਸ ਟਾਈਮ ਨਾ ਸਟਾਰਟਿੰਗ ਜਿਹੜੀ ਹੈ ਨਾ 5 ਰੁਪਏ ਤੋਂ ਸਟਾਰਟ ਹੁੰਦੀ ਹੈ, ਜਿਹੜੀ ਆਪਾਂ ਕੁਰਾਮਪੁਰ ਦੀ ਗੁੱਡੀ ਆਉਂਦੀ ਹੈ, ਤੇ ਸਾਡੀ ਸਟਾਰਟਿੰਗ 1000 ਰੁਪਏ ਤੱਕ ਜਾਂਦੀ ਹੈ।
ਜੀ।
ਜਿਵੇਂ ਹੁਣ ਤੁਸੀਂ ਆਹ ਵੇਖ ਸਕਦੇ ਹੋ, ਆਹ 7 ਫੁੱਟ ਦੀ ਪਤੰਗ ਆ, ਇਹਦੇ ਉੱਤੇ ਡਿਜ਼ਾਇਨਿੰਗ ਹੋ ਗਏ, ਆਪਾਂ 1200-1300 ਰੁਪਏ ਦੀ ਵੇਚਦੇ ਹਾਂ ਤੇ ਲੋਕੀ ਲੈ ਕੇ ਵੀ ਜਾਂਦੇ ਆ, ਡਿਜ਼ਾਇਨਿੰਗ ਆਪਣੇ ਮਨ ਪਸੰਦ ਹੀ ਕਰਵਾਉਂਦੇ ਆ।
ਜੀ। ਪਿਛਲੀ ਵਾਰ ਨਾਲੋਂ ਮਹਿੰਗਾਈ ਹੈਗੀ ਇਸ ਵਾਰ ਸਮਾਨ ਖਰੀਦਣ 'ਚ ਜਾਂ ਵੇਚਣ 'ਚ ਅੱਗੇ?
ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਜੀ, ਤੁਹਾਨੂੰ ਸੱਚਾਈ ਦੱਸਾਂ, ਸ਼ੌਂਕ ਜਿਹਨੇ ਕਰਨਾ ਵਾ ਨਾ ਉਹਨੇ ਰੇਟ ਨਹੀਂ ਵੇਖਣਾ, ਉਹਨੇ ਲੈ ਜਾਣੀ, ਚੀਜ਼ ਪਸੰਦ ਹੋਣੀ ਚਾਹੀਦੀ ਬਸ।
ਤਾਂ ਬਿਲਕੁਲ ਇਹ ਤਸਵੀਰ ਜਿਹੜੀ ਅੰਮ੍ਰਿਤਸਰ ਦੀ ਤੁਹਾਨੂੰ ਦਿਖਾਈ ਹੈ, ਜਿੱਥੇ ਕਿ ਲੋਹੜੀ ਦੇ ਤਿਉਹਾਰ ਦੇ ਮੱਦੇਨਜ਼ਰ ਪਤੰਗਾਂ ਤੇ ਗੁੱਡੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਜਾ ਰਹੀਆਂ, ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਤੇ ਗੁੱਡੀਆਂ ਤਿਆਰ ਕੀਤੀਆਂ ਜਾ ਰਹੀਆਂ। ਇਸ ਦੇ ਨਾਲ ਹੀ ਦੁਕਾਨਦਾਰਾਂ ਵੱਲੋਂ ਇਸ ਵਾਰ ਪਤੰਗਾਂ ਤੇ ਗੁੱਡੀਆਂ ਉਡਾਉਣ ਵਾਲਿਆਂ ਨੂੰ ਖਾਸ ਅਪੀਲ ਇਹ ਕੀਤੀ ਗਈ ਹੈ ਕਿ ਇਸ ਵਾਰ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਜਾਂ ਨਾ ਕੀਤੀ ਜਾਵੇ, ਇਸ ਵਾਰ ਸਿਰਫ ਧਾਗੇ ਦੀ ਬਣੀ ਡੋਰ ਦੇ ਨਾਲ ਹੀ ਪਤੰਗਬਾਜ਼ੀ ਕੀਤੀ ਜਾਵੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਨੌਜਵਾਨਾਂ 'ਚ ਇਸ ਤਿਉਹਾਰ ਨੂੰ ਲੈ ਕੇ ਇੰਨਾ ਉਤਸ਼ਾਹਿਤਾ ਹੁੰਦੀ ਹੈ ਕਿ ਫਰਵਰੀ ਮਹੀਨੇ ਤੋਂ ਹੀ ਉਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਤੇ 25 ਦਸੰਬਰ ਤੱਕ ਉਹ ਪਤੰਗਾਂ ਬਣਾਉਂਦੇ ਆ ਤੇ ਵੇਚਦੇ ਆ, ਤੇ 25 ਦਸੰਬਰ ਤੋਂ ਬਾਅਦ ਉਹਨਾਂ ਕੋਲ ਜਿਹੜਾ ਸਟਾਕ ਹੁੰਦਾ ਉਹ ਵੀ ਆਊਟ ਆਫ ਸਟਾਕ ਹੋ ਜਾਂਦਾ। ਜਿੰਨੀਆਂ ਵੀ ਪਤੰਗਾਂ ਜਾਂ ਗੁੱਡੀਆਂ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਇਹਨਾਂ ਦਾ ਕਹਿਣਾ ਹੈ ਕਿ ਇਹ ਸਾਰੀਆਂ ਵਿਕ ਚੁੱਕੀਆਂ। ਨੌਜਵਾਨਾਂ ਵੱਲੋਂ ਆਨਲਾਈਨ ਹੀ ਪੇਮੈਂਟ ਕਰਕੇ ਆਨਲਾਈਨ ਹੀ ਆਰਡਰ ਬੁੱਕ ਕਰਵਾਏ ਗਏ ਆ। ਬਸ ਹੁਣ ਲੋਹੜੀ ਦੇ ਤਿਉਹਾਰ ਦੇ ਨਜ਼ਦੀਕ ਆ ਕੇ ਉਹਨਾਂ ਵੱਲੋਂ ਇਹ ਸਾਰੀਆਂ ਪਤੰਗਾਂ ਤੇ ਗੁੱਡੀਆਂ ਉਹਨਾਂ ਕੋਲ ਲੈ ਕੇ ਜਾਣੀਆਂ। ਤਾਂ ਜਿੱਥੇ ਲੋਹੜੀ ਦਾ ਤਿਉਹਾਰ ਮਾਝੇ ਦੇ ਵਿੱਚ ਖਾਸ ਤੌਰ ਤੇ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਪਤੰਗਬਾਜ਼ੀ ਕੀਤੀ ਜਾਂਦੀ ਹੈ, ਤੇ ਉਹ ਪਤੰਗਾਂ ਤਿਆਰ ਕਿਸ ਤਰੀਕੇ ਨਾਲ ਹੁੰਦੀਆਂ ਉਹ ਦਿਖਾਉਣ ਦੀ ਤੁਹਾਨੂੰ ਇੱਕ ਛੋਟੀ ਜਿਹੀ ਕੋਸ਼ਿਸ਼ ਸਾਡੇ ਵੱਲੋਂ ਕੀਤੀ ਗਈ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, the unmute, Amritsar.